ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਆਪ ਸਭ ਨੂੰ ਅੱਜ ਸਵੇਰ ਤੋਂ ਬੁਰਜ ਟਹਿਲ ਦਾਸ ਬੰਨ ਤੋਂ ਤਸਵੀਰਾਂ ਦਿਖਾ ਰਹੇ ਹਾਂ। ਸਵੇਰੇ ਦਿਖਾਇਆ ਸੀਗਾ ਕਿ ਬਹੁਤ ਦੁਖਦ ਖਬਰ ਹੈ ਕਿ ਬੁਰਜ ਟਹਿਲ ਦਾਸ ਦਾ ਜਿਹੜਾ ਬੰਨ ਟੁੱਟ ਗਿਆ, ਲੇਕਿਨ ਨਾਲ ਦੀ ਨਾਲ ਇਹ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਜਿਹੜੇ ਸਾਡੇ ਪੰਜਾਬੀ ਭਰਾ ਆ, ਉਹਨਾਂ ਦਾ ਹੌਸਲਾ ਨਹੀਂ ਟੁੱਟਦਾ। ਹੁਣ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਪਿੰਡ ਪਠਲਾਵੇ ਤੋਂ ਸਾਡਾ ਵੀਰ ਸੁਮਨਪ੍ਰੀਤ 15 ਟਰਾਲੀਆਂ ਰੇਤੇ ਦੀਆਂ ਭਰ ਕੇ ਲੈ ਕੇ ਆਇਆ, 5000 ਬੋਰੇ ਨਾਲ ਲੈ ਕੇ ਆਇਆ। ਇਸ ਤੋਂ ਅਸੀਂ ਅੰਦਾਜ਼ਾ ਲਗਾਈਏ ਕਿ ਬੰਨ ਭਾਵੇਂ ਟੁੱਟ ਗਿਆ, ਲੇਕਿਨ ਹੌਸਲਾ ਨਹੀਂ ਟੁੱਟਿਆ। ਇਹ ਰੇਤੇ ਦੀਆਂ ਬੋਰੀਆਂ ਨਹੀਂ ਆ ਇਕੱਲੀਆਂ, ਇਹ ਉਮੀਦ ਦੀ ਕੰਧ ਹੈ ਔਰ ਇਸ ਉਮੀਦ ਦੀ ਕੰਧ ਨਾਲ ਹੁਣ ਬੰਨ ਲੱਗੇਗਾ। ਇਸੇ ਤਰੀਕੇ ਵੱਖੋ ਵੱਖ ਹੋਰ ਪਿੰਡਾਂ ਤੋਂ, ਮੈਂ ਜਿਵੇਂ ਕੱਲ੍ਹ ਦੱਸਿਆ ਸੀ, 35-40 ਪਿੰਡਾਂ ਤੋਂ ਸਾਡੇ ਨਾਲ ਜਿਹੜੇ ਭਰਾ ਆ ਉਹ ਜੁੜ ਚੁੱਕੇ ਆ ਤੇ 35-40 ਪਿੰਡਾਂ ਤੋਂ ਜਿਹੜੀ ਸੇਵਾ ਪਹੁੰਚ ਰਹੀ ਹੈ, ਇਸ ਤੋਂ ਵੀ ਵਧੇਰੇ ਪਿੰਡ ਹੋਣਗੇ, ਪਰ ਸਾਡੇ ਰਾਬਤੇ 'ਚ 35-40 ਪਿੰਡ ਹੈਗੇ ਆ। ਆ ਵੀਰ ਜਿਹੜਾ ਸੁਮਨਪ੍ਰੀਤ ਹੈ, ਇਹਨਾਂ ਦੀ ਬੜੀ ਸ਼ਲਾਘਾ, 15 ਟਰਾਲੀਆਂ ਲੈ ਕੇ ਆਏ ਆ, ਕਹਿੰਦੇ 11 ਭਰਦੀਆਂ ਪਈਆਂ ਤੇ 5 ਕੱਲ੍ਹ ਭੇਜੀਆਂ ਸੀ। ਇਸੇ ਤਰੀਕੇ ਹੋਰ ਜਿਹੜੇ ਭੈਣ ਭਰਾ ਸੇਵਾ ਕਰਨਾ ਚਾਹੁੰਦੇ, ਉਹਨਾਂ ਨੂੰ ਇਹੀ ਬੇਨਤੀ ਹੈ ਕਿ ਪਿੰਡ ਬੁਰਜ ਟਹਿਲ ਦਾਸ ਜਾ ਕੇ ਰਾਬਤਾ ਬਣਾਇਆ ਜਾਵੇ। ਰਾਬਤਾ ਬਣਾਉਣ ਤੋਂ ਬਾਅਦ ਜਿਸ ਚੀਜ਼ ਦੀ ਰਿਕੁਆਇਰਮੈਂਟ ਹੈ, ਹਾਲ ਦੀ ਘੜੀ ਖਾਸ ਕਰਕੇ ਰਿਕੁਆਇਰਮੈਂਟ ਮਿੱਟੀ ਦੀ ਹੈ, ਰੇਤੇ ਦੀ ਹੈ, ਤਾਂ ਟਰਾਲੀਆਂ ਭਰ ਭਰ ਕੇ ਤੁਸੀਂ ਉਹ ਲੈ ਕੇ ਆਓ ਤਾਂ ਜੋ ਬੰਨ੍ਹ ਨੂੰ ਪੱਕਾ ਕੀਤਾ ਜਾ ਸਕੇ ਤੇ ਜਿਹੜਾ ਪਾਣੀ ਹਾਲੇ ਤੱਕ ਫਸਲਾਂ 'ਚ ਵੜਿਆ ਆ ਉਹ ਘਰਾਂ ਤੱਕ ਨਾ ਪਹੁੰਚੇ। ਅੱਜ ਲੋਕ 5-5 ਹਜ਼ਾਰ ਬੋਰੀਆਂ ਲੈ ਕੇ ਆ ਰਹੇ ਆ, ਜਦ ਕਿ ਸਰਕਾਰ ਦਾ 5-5 ਹਜ਼ਾਰ ਟਿੱਪਰ ਚੱਲਦਾ। ਜੇ ਉਹ ਆ ਕੇ ਬੰਨਾਂ ਤੇ ਖੜ ਜਾਂਦੇ ਤਾਂ ਲੋਕਾਂ ਨੂੰ ਇੰਨੀ ਖੇਚਲ ਨਾ ਕਰਨੀ ਪੈਂਦੀ। ਪਰ ਸਾਡੇ ਲੋਕ ਜਿਹੜੇ ਆ, ਪੰਜਾਬੀ ਜਿਹੜੇ ਭਰਾ ਆ, ਇਹ ਕਦੇ ਔਂਕੜਾਂ ਤੋਂ ਹਾਰਦੇ ਨਹੀਂ, ਔਂਕੜਾਂ ਦਾ ਮੱਥਾ ਲਾਉਂਦੇ ਆ ਤੇ ਜਿਹੜੇ ਪਾਣੀ ਆ ਉਹਨਾਂ ਦੇ ਰਾਹ ਬਦਲ ਦਿੰਦੇ ਆ। ਦਿਖਾਣੇ ਮੌਕੇ ਦੀਆਂ ਤਸਵੀਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡਾ pb32 channel ਦਾ ਬਹੁਤ ਧੰਨਵਾਦ ਕਰ ਰਿਹਾ ਹਾਂ, ਜਿਹੜਾ ਤੁਹਾਡੇ ਜ਼ਰੀਏ ਹਰ ਕਿਸੇ ਨੂੰ ਪਤਾ ਲੱਗਦਾ ਕਿ ਇੱਥੇ ਕੀ ਵਾਪਰ ਰਿਹਾ ਆ। ਜਿੱਦਾਂ ਕਿ ਇੱਥੇ ਹੁਣ ਬਹੁਤ ਜ਼ਿਆਦਾ ਨਾਜ਼ੁਕ ਜਿਹੜੇ ਆ ਹਾਲਾਤ ਹੋਏ ਹੋਏ ਆ, ਸਾਰਿਆਂ ਨੂੰ ਇੱਥੇ ਹੁੰਮ ਹੁਮਾ ਕੇ ਸੇਵਾ ਕਰਨ ਪਹੁੰਚਣਾ ਚਾਹੀਦਾ। ਪਹਿਲਾਂ ਤਾਂ ਮੌਕੇ ਦੀ ਸਰਕਾਰ ਨੂੰ ਚਾਹੀਦਾ ਜੀ ਕਿ ਉਹਨਾਂ ਨੂੰ ਆ ਕੇ ਇੱਥੇ ਦੇਖਣਾ ਚਾਹੀਦਾ ਆ। ਦੇਖੋ, ਜਦੋਂ ਮਾਈਨਿੰਗ ਕਰਾਉਂਦੇ ਆ ਉਦੋਂ ਵੀ ਤਾਂ ਆਉਂਦੇ ਹੀ ਆ ਜੀ। ਹੁਣ ਇੱਥੇ ਦੇ ਲੋਕਾਂ ਨੂੰ ਲੋੜ ਆ ਉਹਨਾਂ ਦੀ, ਹੁਣ ਉਹਨਾਂ ਨੂੰ ਇੱਥੇ ਪਹੁੰਚਣਾ ਚਾਹੀਦਾ ਜੀ। ਹੁਣ ਇਸ ਟਾਈਮ ਇੱਥੇ ਕੋਈ ਨਹੀਂ ਪਹੁੰਚ ਰਿਹਾ, ਜਿਹੜੀ ਆਮ ਪਬਲਿਕ ਆ ਉਹੀ ਇੱਥੇ ਆ ਰਹੀ ਆ ਸੇਵਾ ਕਰਨ। ਅਸੀਂ ਸਾਰੇ ਪਿੰਡਾਂ ਤੋਂ ਸੰਗਤ ਆਈ ਆ ਇਕੱਠੀ ਹੋ ਕੇ ਸੇਵਾ ਕਰਨ। 15 ਟਰਾਲੀਆਂ ਅਸੀਂ ਹੁਣ ਲੈ ਕੇ ਆਏ ਆ ਜੀ, 5000 ਬੋਰਾ ਲੈ ਕੇ ਆਏ ਆ ਤੇ 11 ਟਰਾਲੀਆਂ ਟੂਟੋ ਮਜਾਰੇ ਹੋਰ ਭਰ ਹੋ ਰਹੀਆਂ ਜਿਹੜੀਆਂ ਆ ਰਹੀਆਂ। 5 ਟਰਾਲੀਆਂ ਅਸੀਂ ਕੱਲ੍ਹ ਭੇਜੀਆਂ ਸੀ। ਜਦੋਂ ਅਸੀਂ ਕੱਲ੍ਹ ਭੇਜੀਆਂ ਸੀ ਤਾਂ ਸਾਨੂੰ ਲੱਗਾ ਕਿ ਇੱਥੇ ਇਹ ਓਵਰਲੋਡ ਆ, ਇਸ ਕਰਕੇ ਅਸੀਂ ਅੱਜ ਹੁੰਮ ਹੁਮਾ ਕੇ ਸਾਰੇ ਪਿੰਡਾਂ ਦੇ ਇਕੱਠੇ ਹੋ ਕੇ ਸਹਿਯੋਗ ਨਾਲ ਆਏ ਆ ਜੀ।
ਮੌਕੇ ਦੇ ਹਾਲਾਤ ਦੇਖੇ ਜੀ ਕੱਲ੍ਹ ਤੁਸੀਂ?
ਹਾਂਜੀ, ਦੇਖੇ ਜੀ, ਬਹੁਤ ਬਹੁਤ ਜ਼ਿਆਦਾ ਨਾਜ਼ੁਕ ਹੋਏ, ਇਸੇ ਕਰਕੇ ਅਸੀਂ ਅੱਜ ਵੱਧ ਆਪਣਾ ਜਿੰਨੀ ਵੀ ਹੋ ਸਕਦੀ ਸੇਵਾ ਕਰਨ ਲਈ ਇੱਥੇ ਪਹੁੰਚੇ ਹਾਂ ਜੀ।
ਹੁਣ ਤਾਂ ਜੀ ਹਾਲਾਤ ਬਹੁਤ ਜ਼ਿਆਦਾ ਹੋ ਗਏ, ਜਿਵੇਂ ਕਿ ਦੋ ਦੋ ਜਗ੍ਹਾ ਬਹੁਤ ਵੱਡੇ ਵੱਡੇ ਪਾੜ ਪੈ ਗਏ ਆ। ਉਹਦੇ ਵਾਸਤੇ ਬਹੁਤ ਜ਼ਿਆਦਾ ਮਿੱਟੀ ਦੀ ਲੋੜ ਆ।
ਪਾੜ ਪੈ ਗਿਆ ਜੀ।
ਜਿਹੜੇ ਆਸੇ-ਪਾਸੇ ਦੇ ਪਿੰਡਾਂ ਵਾਲੇ ਜਾਂ ਹੋਰ ਜਿਹੜੇ ਦੇਖਦੇ ਆ ਤੁਹਾਡੇ ਪਿੰਡਾਂ ਵਾਲੇ ਪਾਸੇ ਨੇੜੇ ਜਿਹੜੇ ਹੈਗੇ ਆ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਜੀ?
ਉਹਨਾਂ ਨੂੰ ਇਹੀ ਅਪੀਲ ਆ ਜੀ, ਜਿੰਨਾ ਵੀ ਕਿਸੇ ਤੋਂ ਸਰਦਾ ਜੀ ਇੱਥੇ ਆਣ, ਸੇਵਾ ਪਾਣ ਆਪਣੀ ਜਿੰਨੀ ਵੀ ਹੋ ਸਕਦੀ ਆ। ਅਸੀਂ ਵੀ ਵੱਧ ਤੋਂ ਵੱਧ ਹੋਰ ਕਰਾਂਗੇ ਜਿੰਨਾ ਸਾਤੋਂ ਹੁੰਦਾ ਆ। ਅਸੀਂ ਅੱਜ ਵੀ ਆਏ ਆ, 11 ਟਰਾਲੀਆਂ ਸਾਡੀਆਂ ਹੋਰ ਆ ਰਹੀਆਂ, ਕੱਲ੍ਹ ਵੀ ਅਸੀਂ ਆਵਾਂਗੇ, ਕੱਲ੍ਹ ਸ਼ਾਇਦ ਅਸੀਂ ਇਹ ਤੋਂ ਵੀ ਵੱਧ ਕੇ ਲੈ ਕੇ ਆਈਏ, ਜਿੰਨਾ ਵੀ ਹੋ ਸਕਦਾ ਜੀ ਸਾਡੇ ਤੋਂ।
ਕੀ ਭਾਈ ਤੁਹਾਡਾ ਨਾਂ ਤੇ
ਮੇਰਾ ਨਾਮ ਸੁਮਨਪ੍ਰੀਤ ਸਿੰਘ ਹੈ ਜੀ, ਮੈਂ ਇੱਥੋਂ ਜ਼ਿਲ੍ਹਾ ਪ੍ਰਧਾਨ ਹਾਂ ਕਾਂਗਰਸ ਪਾਰਟੀ ਤੋਂ ਜੀ। ਮੇਰਾ ਪਿੰਡ ਪਠਲਾਵਾ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਅਸੀਂ ਪਿੰਡ ਲੁਧਿਆਣਾ ਉੱਚਾ ਤੋਂ ਤੇ ਨਾਲ ਪਠਲਾਵਾ, ਚੱਕਾ, ਮੋਰਾਵਾਲੀ ਪਿੰਡਾਂ ਤੋਂ 20 ਟਰਾਲੀਆਂ ਲੈ ਕੇ ਆਏ ਹਾਂ। ਸਾਡੇ ਨਾਲ ਸੰਤ ਬਾਬਾ ਸਤਨਾਮ ਸਿੰਘ ਜੀ, ਬਾਬਾ ਸੁੱਚਾ ਸਿੰਘ ਜੀ ਕਾਰ ਸੇਵਾ ਵਾਲੇ, ਉਹ ਵੀ ਸਾਡੇ ਨਾਲ ਲੈ ਕੇ ਆਏ ਆ। ਉਹਨਾਂ ਦੀਆਂ ਜਿਹੜੀਆਂ 20-25 ਟਰਾਲੀਆਂ ਹਲੇ ਉਹ ਪਿੱਛੇ ਆ ਰਹੀਆਂ ਆ, ਗੜ੍ਹਸ਼ੰਕਰ ਦੇ ਲਾਗੇ ਪਹੁੰਚ ਗਈਆਂ। ਤੇ ਸਾਰੇ ਇਹ ਬੰਨ੍ਹ ਤੇ ਜੋ ਰਾਤ ਬੜੀ ਇੱਕ ਦੁਰਘਟਨਾ ਹੋਈ ਆ ਤੇ ਪਾੜ ਪੈ ਗਿਆ, ਉਹਨੂੰ ਪੂਰਨ ਵਾਸਤੇ ਸਾਰੇ ਨੌਜਵਾਨ ਇਹ ਟਰਾਲੀਆਂ ਲੈ ਕੇ ਇੱਥੇ ਪਹੁੰਚੇ ਆ। ਸਭ ਤੋਂ ਪਹਿਲਾਂ ਸਾਡੇ ਇਲਾਕੇ ਤੋਂ ਹੋਰ ਵੀ ਟਰਾਲੀਆਂ ਕੱਲ੍ਹ ਆਈਆਂ ਆ ਤੇ ਅੱਜ ਹੋਰ ਕਈ ਇਲਾਕਿਆਂ ਤੋਂ ਟਰਾਲੀਆਂ ਲੈ ਕੇ ਆ ਰਹੇ ਆ। ਸਾਡੇ ਮੇਰੀ ਹੁਣੇ ਗੱਲ ਹੋਈ ਸੀ ਕੰਗਰੌੜ ਤੋਂ, ਉਹ ਵੀ 4-5 ਟਰਾਲੀਆਂ ਲੈ ਕੇ ਆ ਰਹੇ ਆ। ਤੇ ਸਾਡੇ ਇਲਾਕੇ ਦੇ ਵਿੱਚੋਂ ਤੇ ਹੋਰ ਜਿੰਨਾ ਆ ਸਾਡਾ ਨਵਾਂ ਸ਼ਹਿਰ ਦਾ ਇਲਾਕਾ, ਬੰਗਾ ਦਾ ਇਲਾਕਾ ਹੋ ਗਿਆ, ਉਹ ਸਾਰੇ ਹੀ ਨੌਜਵਾਨ ਆਪ ਮੁਹਾਰੇ ਟਰਾਲੀਆਂ ਭਰ ਭਰ ਕੇ ਇੱਥੇ ਮਿੱਟੀ ਦੀਆਂ ਲੈ ਕੇ ਆ ਰਹੇ ਆ। ਤੇ ਇੱਥੇ ਦੇਖੋ ਜੀਸੀਬੀ ਖੜੀ ਆ ਔਰ ਕਿੰਨੇ ਬੰਦੇ ਇੱਥੇ ਮਿੱਟੀ ਭਰਨ ਲੱਗੇ ਹੋ, ਥੈਲੇ ਭਰ ਭਰ ਕੇ ਲੈ ਕੇ ਜਾਂਦੇ ਆ। ਮਿੱਟੀ ਦੇ ਨਾਲ ਨਾਲ ਖਾਲੀ ਥੈਲੇ ਖਾਦ ਵਾਲੇ, ਸੀਮੈਂਟ ਵਾਲੇ ਜੋ ਵੀ ਮਿਲਦੇ ਆ, ਉਹ ਵੀ ਅਸੀਂ 5-6 ਹਜ਼ਾਰ ਥੈਲਾ ਜਿਹੜਾ ਇੱਥੇ ਲੈ ਕੇ ਆਏ ਆ, ਤਾਂ ਜੋ ਬੰਨ੍ਹ ਦਾ ਜਿਹੜਾ ਲੋਕਾਂ ਦਾ ਨੁਕਸਾਨ ਆ ਉਹ ਨਾ ਹੋ ਸਕੇ। ਤੇ ਇਸ ਕਰਕੇ ਸਾਰੇ ਨੌਜਵਾਨ ਬੜੇ ਤਤਪਰ ਆ ਤੇ ਬੜੀ ਸੇਵਾ ਕਰਦੇ ਆ। ਤੇ ਕਾਰ ਸੇਵਾ ਆਨੰਦਗੜ੍ਹ ਸਾਹਿਬ ਵਾਲਿਆਂ ਨੇ ਇੱਥੇ ਲੰਗਰ ਵੀ ਲਾਇਆ ਹੋਇਆ ਹੈ, ਜਿਹਦਾ ਕਿ ਬਹੁਤ ਹੀ ਜਿਸ ਦੀ ਲੋੜ ਹੈ, ਜੋ ਨੌਜਵਾਨ ਇੱਥੇ ਕੰਮ ਕਰਦੇ ਨੇ ਉਹਨਾਂ ਵਾਸਤੇ ਲੰਗਰ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਕਿ ਲੰਗਰ ਚਲਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਪਠਲਾਵਾ ਤੋਂ ਸਾਬਕਾ ਸਰਪੰਚ ਹਰਪਾਲ ਸਿੰਘ ਤੇ ਸਾਡੇ ਸਮੂਹ ਇਲਾਕੇ ਵਿੱਚੋਂ ਹੀ ਝਿੱਕਾ, ਉੱਚਾ, ਨੌਰਾ, ਮੋਰਾ ਵਾਲੀ, ਕਿਲ੍ਹਾ ਆਨੰਦਗੜ੍ਹ ਸਾਹਿਬ ਦੀ ਜਿਹੜੀ ਵੱਡੀ ਕਾਰ ਸੇਵਾ ਸਾਡੇ ਇਲਾਕੇ ਵਿੱਚ ਚੱਲ ਰਹੀ ਹੈ, ਜਿਹੜੇ ਰੋਡ ਵੀ ਬਣਾ ਰਹੇ ਆ, ਗੁਰਦੁਆਰਿਆਂ ਦੀ ਸੇਵਾ ਤੇ ਹੋਰ ਵੀ ਬਹੁਤ ਵੱਡੇ ਉਹਨਾਂ ਦੇ ਪ੍ਰੋਜੈਕਟ, ਜਿੱਦਾਂ ਸਕੂਲਾਂ ਦਾ ਕੰਮ, ਮੰਦਰਾਂ ਦਾ ਕੰਮ, ਗੁਰਦੁਆਰਿਆਂ ਦੀ ਕਾਰ ਸੇਵਾ ਆਦਿ ਦਾ ਚਲਾਉਣਾ, ਤੇ ਉਹਨਾਂ ਦਾ ਹੁਣ ਇੱਥੇ ਬੰਨ੍ਹ ਦੇ ਵਿੱਚ ਸੰਤ ਬਾਬਾ ਕਨ੍ਹਈਆ ਸਿੰਘ ਕਾਰ ਸੇਵਾ ਜਿਹੜੀ ਹੈ ਕਿਲ੍ਹਾ ਆਨੰਦਗੜ੍ਹ ਸਾਹਿਬ ਦੀ ਚੱਲਦੀ ਹੈ, ਤੇ ਉਹਨਾਂ ਵੱਲੋਂ ਵੱਡੇ ਉਪਰਾਲੇ ਜਿਹੜੇ ਕੀਤੇ ਜਾ ਰਹੇ ਸੀ, ਉਹ ਵੀ ਹੁਣ ਇਸ ਕੰਮ ਦੇ ਵਿੱਚ ਕੁੱਦ ਕੇ ਆ ਗਏ ਨੇ ਕਿ ਇਸ ਕੰਮ ਨੂੰ ਜਿਹੜਾ ਲੋਕਾਂ ਦਾ ਨੁਕਸਾਨ ਹੋਣ ਤੋਂ ਕਿਸ ਤਰ੍ਹਾਂ ਆਪਾਂ ਰੋਕਣਾ ਹੈਗਾ ਆ। ਤਾਂ ਉਹ ਇਸ ਵੇਲੇ ਤਤਪਰ ਆ। ਇਲਾਕੇ ਦੀਆਂ ਜਿਹੜੀਆਂ ਸੰਗਤਾਂ, ਨੌਜਵਾਨ ਜਿਹੜੇ ਆ, ਆਪ ਮੁਹਾਰੇ ਲੈ ਕੇ ਟਰਾਲੀਆਂ ਆਉਣ ਨੂੰ ਹੋਰ ਵੀ ਬਹੁਤ ਤਿਆਰ ਨੇ, ਤਤਪਰ ਨੇ। ਸੋ ਹੋਰ ਵੀ ਇਲਾਕੇ ਦੇ ਲੋਕਾਂ ਨੂੰ, ਨਵੇਂ ਸ਼ਹਿਰ ਦੇ ਹਲਕੇ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਆਪਣੀ ਤਰਫ ਤੋਂ ਕਿ ਪਿੰਡਾਂ ਵਿੱਚੋਂ ਤੁਸੀਂ ਆਪਣੀ ਮਿੱਟੀ ਲੈ ਕੇ ਇੱਥੇ ਵੱਡੀ ਤਾਦਾਦ ਵਿੱਚ ਪਹੁੰਚੋ, ਤਾਂ ਕਿ ਇੱਥੇ ਜ਼ਿਮੀਂਦਾਰ ਭਾਈਚਾਰੇ ਦਾ ਨੁਕਸਾਨ ਨਾ ਹੋ ਸਕੇ, ਫਸਲਾਂ ਬਚਾਈਆਂ ਜਾ ਸਕਣ ਤੇ ਲੋਕਾਂ ਦੇ ਘਰਾਂ ਵਿੱਚ ਪਾਣੀ ਜਾਣ ਤੋਂ ਰੋਕਿਆ ਜਾ ਸਕੇ। ਸੋ ਇੰਨਾ ਕਹਿੰਦਾ ਹੋਇਆ ਸਾਰੇ ਇਲਾਕੇ ਨੂੰ ਅਪੀਲ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।